ਪੈਰਾਂ ਹੇਠਾਂ ਧਰਤੀ ਡੋਲੀ, ਸਿਰ 'ਤੇ ਅੰਬਰ ਡੋਲ ਰਿਹਾ। ਪੈਰਾਂ ਹੇਠਾਂ ਧਰਤੀ ਡੋਲੀ, ਸਿਰ 'ਤੇ ਅੰਬਰ ਡੋਲ ਰਿਹਾ। ਮੇਰਾ ਚਿੱਤ ਨਾ ਡੋਲਣ ਦਿੱਤਾ, ਤੂੰ ਜੋ ਮੇਰੇ ਕੋਲ ਰਿਹਾ। ਤੇਰੇ ਨਾਲ ਇਕੱਲੇ ਬਹਿ ਕੇ ਰਾਤੀਂ ਗੱਲਾਂ ਕਰਦੇ ਰਹੇ। ਤੇਰੇ ਨਾਲ ਇਕੱਲੇ ਬਹਿ ਕੇ ਰਾਤੀਂ ਗੱਲਾਂ ਕਰਦੇ ਰਹੇ। ਕਾਲੀ ਚਾਦਰ ਤਾਰਿਆਂ ਵਾਲੀ, ਚੰਨ ਸਰ੍ਹਾਣਾ ਗੋਲ ਰਿਹਾ। ਆਪਣੇ ਹੱਥੋਂ ਹੀ ਹੋਇਆ ਹੈ, ਉਹਦਾ ਤਾਂ ਬਚਣਾ ਮੁਸ਼ਕਲ ਹੁਣ। ਆਪਣੇ ਹੱਥੋਂ ਹੀ ਹੋਇਆ ਹੈ, ਉਹਦਾ ਤਾਂ ਬਚਣਾ ਮੁਸ਼ਕਲ ਹੁਣ। ਅੰਦਰ ਜਿਹੜਾ ਵਿਸ ਘੋਲਦਾ, ਬਾਹਰੋਂ ਅੰਮ੍ਰਿਤ ਟੋਲ ਰਿਹਾ ਹੈ। ਅੰਦਰ ਜਿਹੜਾ ਵਿਸ ਘੋਲਦਾ, ਬਾਹਰੋਂ ਅੰਮ੍ਰਿਤ ਟੋਲ ਰਿਹਾ। ਆਪਣੀ ਮੈਂ ਦੇ ਅੱਗੇ ਉਹਦੀ ਅੱਜਕੱਲ੍ਹ ਬਹੁਤੀ ਚੱਲਦੀ ਨਾ। ਆਪਣੀ ਮੈਂ ਦੇ ਅੱਗੇ ਉਹਦੀ ਅੱਜਕੱਲ੍ਹ ਬਹੁਤੀ ਚੱਲਦੀ ਨਾ। ਹਰ ਵੇਲੇ ਉਹਦੀ ਮੈਂ ਬੋਲੇ, ਖ਼ੁਦ ਘੱਟ ਵੱਧ ਹੀ ਬੋਲ ਰਿਹਾ। ਜਿਉਂਦਾ ਰਹਿ ਓ ਜੀਣ ਜੋਗਿਆ, ਧਰਤ ਬੰਦੇ ਨੂੰ ਕਿੰਜ ਕਹੇ। ਜਿਉਂਦਾ ਰਹਿ ਓ ਜੀਣ ਜੋਗਿਆ, ਧਰਤ ਬੰਦੇ ਨੂੰ ਕਿੰਜ ਕਹੇ। ਪੌਣਾਂ ਰੋਜ਼ ਪਲੀਤ ਕਰੇ ਜੋ, ਜਲ ਵਿੱਚ ਜ਼ਹਿਰਾਂ ਘੋਲ ਰਿਹਾ ਹੈ। ਪੌਣਾਂ ਰੋਜ਼ ਪਲੀਤ ਕਰੇ ਜੋ, ਜਲ ਵਿੱਚ ਜ਼ਹਿਰਾਂ ਘੋਲ ਰਿਹਾ।